ਮੋਹਾਲੀ ਦੇ ਬੀਜੇਪੀ ਵਰਕਰ ਦੀ ਥਾਰ ਗੱਡੀ ਤੇ ਚੱਲੀਆਂ ਗੋਲੀਆਂ ਦੇਰ ਰਾਤ ਘਰ ਦੇ ਬਾਹਰ ਖੜੀ ਥਾਰ ਗੱਡੀ ਦੇ ਉੱਪਰ ਚਿੱਟੇ ਰੰਗ ਦੀ ਸਕੋਰਪੀਓ ਤੇ ਆਏ ਗੁੰਡੇ ਅੰਸਰਾਂ ਵੱਲੋਂ ਥਾਰ ਗੱਡੀ ਦੇ ਸ਼ੀਸ਼ੇ ਤੇ ਪਹਿਲੇ ਗੋਲੀ ਚਲਾਈ ਗਈ ਅਤੇ ਫਿਰ ਤਲਵਾਰਾਂ ਦੇ ਨਾਲ ਬੋਰ ਨਟ ਨੂੰ ਤੋੜਿਆ ਗਿਆ ਫੇਸ ਇੱਕ ਦੇ ਰਹਿਣ ਵਾਲੇ ਗੁਰਦੀਪ ਸਿੰਘ ਨੇ ਦੱਸਿਆ ਕਿ ਉਸ ਵੀਰੇ ਜਿਮ ਜਾਣ ਲਈ ਜਦੋਂ ਗੱਡੀ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਇਸ ਗੱਲ ਨੂੰ ਨਾਰਮਲ ਸਮਝਿਆ ਅਤੇ ਕਿਸੇ ਨੇ ਕੋਈ ਗੱਡੀ ਦੇ ਸ਼ੀਸ਼ੇ ਤੇ ਪੱਥਰ ਮਾਰਿਆ ਹੋਵੇ ਪਰ ਜਦੋਂ ਉਹਨਾਂ ਨੇ ਗੱਡੀ ਨੂੰ ਚੰਗੀ ਤਰ੍ਹਾਂ ਫਰੋਲਿਆ ਤਾਂ ਗੱਡੀ ਵਿੱਚੋਂ ਇੱਕ ਹੋਰ ਬਰਾਮਦ ਹੋਇਆ ਇਸ ਸਬੰਧਿਤ ਜਾਣਕਾਰੀ ਦਿੰਦੇ ਹੋਏ ਈ ਸਰ ਇਨਫੋਰਮੇਸ਼ਨ ਕੀ ਆਈ ਜੀ ਦੇਖੋ ਜੀ ਸਾਨੂੰ ਕੰਪਲੇਨੈਂਟ ਨੇ ਫੋਨ ਕੀਤਾ ਸੀਗਾ ਜੀ ਮੇਰੀ ਗੱਡੀ ਦੇ ਵਿੱਚ ਕੋਈ ਹੈਗਾ ਪਹਿਲਾਂ ਵੀ ਕੋਈ ਕਹਾੜੀ ਕੁੜੀ ਵਗੈਰਾ ਨਾਲ ਮਾਰ ਕੇ ਵੀ ਸਾਡੀ ਗੱਡੀ ਦੇ ਉੱਪਰ ਮਾਰਕ ਤੇ ਇਨਫੋਰਮੇਸ਼ਨ ਦਿੱਤੀ ਸੀਗੀ ਜਦ ਇੱਥੇ ਆ ਕੇ ਚੱਲਿਆ ਤਾਂ ਇੱਥੇ ਆ ਕੇ ਇਹ ਗੱਲ ਵੀ ਮਨ ਲੋ ਇਹ ਤੋਂ ਸੁਣਨੇ ਤੋਂ ਹੁਣ ਆ ਰਹੀ ਹੈ ਵੀ ਇੱਥੇ ਫਾਇਰਿੰਗ ਵੀ ਹੋਈ ਆ ਉਹਦੇ ਸਬੰਧੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਫਰਦਰ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ ਉਸ ਮੁਤਾਬਕ ਕਾਰਵਾਈ ਕਰਾਂਗੇ ਬਾਕੀ ਦੀ ਸਕੋਰਪਿਓ ਗੱਡੀ ਆਈ ਸੀਗੀ ਉਹਦਾ ਨੰਬਰ ਵਗੈਰਾ ਟਰੈਸ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਕਰ ਰਹੇ ਹਾਂ ਅਸੀਂ ਤੇ ਉਹਨੂੰ ਕਰਕੇ ਜ ਉਹ ਅਸੀਂ ਕਿ ਇੰਨੇ ਕੋਲ ਹੈਗਾ ਸੀਗਾ ਦਿਖਾ ਰਹੇ ਸੀਗੇ ਜੀ ਉਹਨੂੰ ਚੈੱਕ ਕਰਦੇ ਮੈਂ ਕੀ ਆਉ ਇੱਥੇ ਲੱਗਿਆ ਕਿ ਨਹੀਂ ਵੱਜਿਆ ਹਜੇ ਨਾਮ ਕੀ ਹੈ ਤੇ ਕੀ ਘਟਨਾ ਹੋਈ ਲੜ ਕੇ ਆਉਗਾ ਭਾਈ ਮੇਰਾ ਨਾਮ ਹੈ ਜੀ ਗੁਰਦੀਪ ਸਿੰਘ ਮੈਂ ਇੱਕ ਵਸ ਵਿੱਚ ਰਹਿੰਦਾ ਤੇ ਮੈਂ ਬੀਜਪੀ ਦਾ ਵਰਕਰ ਹਥੇ ਦਾ ਮੈਂ ਠੀਕ ਹੈ ਜੀ ਤੇ ਰਾਤ ਜਦ ਮੈਂ ਸੌ ਰਿਹਾ ਸੀ ਨਾ ਤੇ ਉਸ ਸਮੇਂ ਘਟਨਾ ਹੋਈ ਹੈ ਮੈਂ ਸਵੇਰੇ 7:30 ਦੇ ਕਰੀਬ ਜਿਮ ਜਾਣ ਲੱਗਾ ਤਾਂ ਉਦੋਂ ਆ ਕੇ ਦੇਖਿਆ ਮੇਰੀ ਗੱਡੀ ਦਾ ਜਿਵੇਂ ਤੋੜਪਨ ਹੋਈ ਹੈ ਤੇ ਉਸ ਟਾਈਮ ਨੂੰ ਆਈਡੀ ਨਹੀਂ ਸੀਗੀ ਮੇਰੀ ਗੱਡੀ ਉੱਪਰ ਫਾਇਰਿੰਗ ਹੋ ਚੁੱਕੀ ਹੈ ਮੈਂ ਨੋਰਮਲ ਆਪਣਾ 112 ਦੇ ਕੋਲ ਕੀਤੀ ਤੇ ਮੈਂ ਉਰ ਵੀ ਕਲਿੱਕ ਕੀਤੀ ਕੰਪਲੇਂ ਬਟ ਜਦੋਂ ਬਾਅਦ ਵਿੱਚ ਮੈਂ ਵੀਡੀਓ ਵਗੈਰਾ ਦੀ ਘੜਾਈ ਨਾ ਸੀਸੀਟੀਵੀ ਤੇ ਉਹਦੇ ਵਿੱਚ ਆਵਾਜ਼ ਆਈ ਮੈਨੂੰ ਜਿਵੇਂ ਫਾਇਰਿੰਗ ਹੋ ਰਹੀ ਹੁੰਦੀ ਹੈ ਤੇ ਉਸ ਤੋਂ ਬਾਅਦ ਜਦੋਂ ਮੈਨੂੰ ਸ਼ੱਕ ਪਿਆ ਮੈਂ ਗੱਡੀ ਆਪਣੀ ਅੰਦਰੋਂ ਚੈੱਕ ਕਰਕੇ ਦੇਖੀ ਤਾਂ ਆਹ ਸਾਈਡ ਦੇ ਕੋਈ ਖੇਚੇ ਸੀਗਾ ਤੇ ਉਸ ਤੋਂ ਬਾਅਦ ਜਦੋਂ ਮੈਂ ਗੱਡੀ ਦੀ ਡਿੱਕੀ ਚੱਕ ਕੇ ਅੰਦਰ ਲੱਭਣ ਦੀ ਕੋਸ਼ਿਸ਼ ਕੀਤੀ ਡਿੱਕੀ ਵਿੱਚ ਇੱਕ ਮੈਨੂੰ ਗੋਲੀ ਮਿਲੀ ਅੰਦਰੋਂ ਤੇ ਮੈਂ ਦੁਵਾਰਾ ਕਾਲ ਕੀਤੀ ਮੈਂ ਕਿਹਾ ਭਾਈ ਜਿਵੇਂ ਇਹ ਗੱਲ ਹੈ ਕਿ ਸੀਰੀਅਸ ਮੈਟਰ ਹੈ ਕਿ ਮੈਨੂੰ ਟੋੜਪਾ ਨਹੀਂ ਹੋਈ ਹੈ ਫਾਇਰਿੰਗ ਮਿਲੀ ਗੱਡੀ ਉੱਪਰ ਆਪਣੀ ਪੁਰਾਣੀ ਕਿਸ਼ਾਨ ਰੰਜਿਸ਼ ਚੱਲਦੀ ਹੈ ਨਹੀਂ ਭਾਈ ਮੇਰੀ ਕੋਈ ਰੰਜਿਸ਼ ਨਹੀਂ ਕੋ ਫੋਨ ਆਇਆ ਇਹ ਕੁਝ ਹੋਇਆ ਨਾ ਨਾ ਪਈ ਜਿਆ ਕੁਝ ਹੋਇਆ ਵੇ ਬੰਦਾ ਪਹਿਲੇ ਲੈਟਰ ਆਉਂਦਾ ਆਪਣਾ ਹੈ ਜਿਆ ਕੁਝ ਨਹੀਂ ਫਾਇਰਿੰਗ ਦੀ ਸੋਰ ਦੇ ਕਰੀਂ ਕਿ ਤੁਹਾਡੇ ਨਹੀਂ ਨਹੀਂ ਭਾਈ ਇਹ ਨਹੀਂ ਜੇ ਇਹ ਵਾਲਾ ਸੀਨ ਹੁੰਦਾ ਤਾਂ ਉਹ ਪਹਿਲਾਂ ਕਾਫੀ ਦਿਨ ਤੋਂ ਗੱਡੀ ਦੇ ਕੋਲ ਪਿੱਛੇ ਖੜ ਕੇ ਵੀ ਲੋਕ ਇੱਕ ਜੈਮੈਂਟ ਖੜੇ ਰਹੇ ਹੋ ਜਿਹੜੀ ਵੀਡੀਓ ਰੂਪੇ ਪਹਿਲਾਂ ਤੋਂ ਖੜੇ ਹੈ ਉਹਨੇ ਬਿਲਕੁਲ ਬਰਾਬਰ ਆ ਕੇ ਮੈਰੀ ਕਿਉਂਕਿ ਮੇਰੀ ਗੱਡੀ ਨਾ ਉਰੇ ਮੇਰੀ ਜਿੱਥੇ ਗੱਡੀ ਖੜਦੀ ਹੈ ਵੀ ਜੇ ਜੇ ਮੈਂ ਗੱਡੀ ਨਾ ਮੇਰੀ ਤੂੰ ਮੈਂ 4 ਮਹੀਨੇ ਪਹਿਲਾਂ ਗੱਡੀ ਲਈਤੀ ਸੀ ਉਹ ਸੇਮ ਦਿਨ ਤੋਂ ਗੱਡੀ ਮੇਰੀ ਇਸ ਜੀ ਲੋਕੇਸ਼ਨ ਤੇ ਖੜੀ ਹੁੰਦੀ ਹੈ ਰੋਡ ਤੇ ਕਾਫੀ ਟਾਈਮ ਮ ਮੈਂ ਗੱਡੀ ਵਿੱਚ ਹੀ ਬੈਠ ਕੇ ਗੱਲ ਵਗਾਰਾ ਕਰ ਦਰਨ ਦਾ ਜਾਉਂਗਾ ਤੇ ਉਸ ਵੇਲੇ ਕੁਦਰਤੀ ਮੈਂ ਜਿਹੜਾ ਥੋੜਾ ਲੇਟ ਨੇਟ ਹੋ ਗਿਆ ਮੈਂ ਗੱਡੀ ਵਿੱਚ ਨਹੀਂ ਸੀਗਾ ਕੋਈ ਤੁਮਸੀ ਉੱਪਰ ਆ ਕੇ ਪਾਲਿਆ ਕੋਈ ਲੈਟਰ ਨਹੀਂ ਕੋਈ ਪੁੱਛਾ ਨਹੀਂ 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 ਭਾਈ ਹਲੇ ਤੱਕ ਤਾਂ ਇਹ ਜੀ ਕੋਈ ਚੀਜ਼ ਸਾਹਮਣੇ ਨਹੀਂ ਬਾਕੀ ਹਲੇ ਪੁਲਿਸ ਤਾਂ ਟੀਚ ਕਰ ਰਹੀ ਹਲੇ